ਲਾ ਦੇ ਲਾ ਦੇ। Homemade biscuit. Bakery ਦਾ ਕੰਮ ਵੀ ਚੰਗਾ ਹਰਸ਼ਾਨ ਹਨਾ, ਸਿੱਖ ਲਾ, ਆਪਦੀ ਖੋਲ੍ਹਣੀ।
ਹਾਂਜੀ, ਹੁਣ ਅਸੀਂ ਚੱਲੇ ਆ ਮਾਰਿਆ ਤੇ ਸ਼ਾਮ ਦਾ ਟਾਈਮ ਹੋ ਗਿਆ। ਸ਼ਾਨੇ ਆ ਜਾ। ਰੈਡੀ?
ਹਾਂ।
ਸਟੈਡੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਆਹ ਚਾਬੀ ਕੱਢ ਵਿੱਚੋਂ ਸੋਫੀ। ਤੇ ਅੱਜ ਆਪਾਂ ਚੱਲੇ ਆ ਜੀ, ਮੇਰੀ ਛੁੱਟੀ ਸੀ ਮੰਡੇ ਅੱਜ, ਤੇ ਆਪਾਂ ਹੁਣ ਚੱਲੇ ਆ ਮਾਰਿਆਂ ਤੇ ਤਿੰਨੋਂ ਜਾਣੇ, ਤੇ ਹਰਸ਼ਾਨ, ਮੈਂ ਤੇ ਮੇਰਾ ਬ੍ਰਦਰ। ਤੇ ਇਹ ਮੇਰੇ ਬ੍ਰਦਰ ਨੂੰ ਵੀ ਅੱਜ ਮੰਡੇ ਨੂੰ ਛੁੱਟੀ ਸੀ, ਕਿਉਂਕਿ ਰੈਸਟੋਰੈਂਟ ਤੇ ਮੰਡੇ ਨੂੰ ਛੁੱਟੀ ਹੁੰਦੀ ਹੈ, ਤੇ ਹਰਸ਼ਾਨ ਨੂੰ ਵੀ ਹਰਸ਼ਾਨ ਵੀ ਲੱਗ ਗਿਆ ਕੰਮ ਕਰਨ। ਤੇ ਇਸ ਤਾਂ ਸਿਰਫ ਵੀਕਐਂਡ ਤੇ ਕਰਦਾ ਵਾ ਤਿੰਨ ਦਿਨ। ਇਹ ਕੰਮ ਕਰਨ ਲੱਗਾ ਇੱਕ ਬਾਰ ਤੇ। ਕਿਵੇਂ?
ਮੈਂ ਮੈਂ ਕੋਲ ਚਾਬੀ ਹੈਗੀ ਅੰਦਰ। ਪਰ ਭਾਈ ਡਰਾਈਵਰ ਨਹੀਂ ਮੈਨੂੰ ਲੈ ਜਾਂਦਾ ਗੁਰਦੁਆਰੇ ਜਾ ਕੇ ਅਨੰਦਪੁਰ ਸਾਹਿਬ ਨੂੰ। ਇਹਨੂੰ ਕਿੰਨੇ ਦਿੱਤੇ
ਵੇਖ ਦਰਖਤ ਜੇ ਕਿੰਨੇ ਸੋਹਣੇ ਲੱਗਦੇ ਸਨ। ਅੱਛਾ ਅੱਛਾ।
ਤਾਂ ਹੀ ਕਰਾਉਂਦੀ ਇੱਥੇ। ਖੜੀ ਆ ਇਹ, ਖੜੀ ਹੋਈ ਹੁੰਦੀ ਹੈ ਕਿਉਂਕਿ ਇੱਧਰ ਨੂੰ ਤਾਂ ਜਾਂਦੀਆਂ ਨੇ ਟ੍ਰੇਨਾਂ, ਟੋਰਾਂਟੋ ਨੂੰ ਜਾਂਦੀਆਂ।
ਪਹੁੰਚ ਗਈ ਰੇਲਵੇ ਸਟੇਸ਼ਨ। ਸ਼ਾਇਦ ਸਾਡੀ ਟ੍ਰੇਨ ਲੱਗੀ ਖੜੀ ਆ, ਉਹ ਖੜੀ ਆ ਟ੍ਰੇਨ।
ਹਾਂ ਹਾਂ ਹਾਂ, ਟੋਰਾਂਟੋ ਹੀ ਜਾਂਦੀ।
ਪੁੱਛ ਲਓ ਮਾੜੀ ਜੀ ਫੇਰ।
ਆ ਜਾਓ, ਮੈਨੂੰ ਟ੍ਰੇਨਾਂ ਬਾਰੇ
ਪਤੇ ਤੈਨੂੰ ਕਾਫੀ ਪਤਾ, ਤੂੰ ਕਾਫੀ ਸਾਲਾਂ ਦਾ ਇੱਥੇ ਰਹਿ ਰਿਹਾ।
ਸਰਾਮ ਤੋਂ ਸਰਾਮ ਤੋਂ।
ਕਹਿੰਦਾ ਕੋਈ ਹੈ।
ਚਲ ਆਪਾਂ ਤਾਂ ਹੈਗੇ ਆ।
ਕਿਵੇਂ?
ਕਹਿੰਦਾ ਇੱਥੇ ਤਾਂ ਕੋਈ ਹੈ ਨਹੀਂ, ਮੈਂ ਕਿਹਾ ਆਪਾਂ ਤਾਂ ਹੈਗੇ। ਸ਼ਾਮੇ ਜੀ ਕਿ ਵਾਲੇ ਪਾਸੇ ਬੈਠੇ ਜਿੱਧਰ ਤਾਂ ਇੱਕ ਪਾਸੇ ਬਹਿ ਜਾ ਸਾਰੇ।
ਤੁਸੀਂ ਤਾਂ ਸੀ।
ਇੱਧਰ।
ਏਸੀ ਤਾਂ ਚੱਲਦਾ ਨਹੀਂ।
ਅੱਡ ਬੈਠੋ।
ਹੈ ਅੱਡ ਅੱਡ ਕਾ। ਹਾਂਜੀ, ਹੁਣ ਅਸੀਂ ਸੀਟਾਂ ਚੇਂਜ ਕਰ ਲਈਆਂ ਕਿਉਂਕਿ ਇਸ ਡੱਬੇ 'ਚ ਏਸੀ ਚੱਲਦਾ, ਉੱਧਰ ਵੀ ਚੱਲਦਾ ਸੀਗਾ।
ਹੂੰ, ਆਹ ਤਾਂ ਡੱਬਾ।
ਉਹਨੇ ਆ ਕੇ ਵਿਚਾਰੇ ਨੇ ਸਪੈਸ਼ਲ, ਕੌਣ ਸੀ ਉਹ ਜਿਹੜਾ ਚਲਾਉਂਦਾ ਟ੍ਰੇਨ, ਉਹ ਕਿ ਜਿਹੜਾ
ਉਹ ਆ ਜਿਹੜੇ ਚਲਾਉਂਦਾ ਏਸੀ ਆ ਦੇ ਤੇ ਚੱਲਦਾ। ਉਹ ਕਹਿੰਦਾ ਤੁਸੀਂ ਦੂਸਰੇ ਡੱਬੇ 'ਚ ਬੈਠ ਗਏ, ਇਹ 'ਚ ਏਸੀ ਨਹੀਂ ਚੱਲਦਾ, ਇਹ 'ਚ ਆਓ।
ਇਹਦੇ 'ਚ ਏਸੀ ਚੱਲਦਾ, ਉਧਰ ਗਰਮੀ ਸੀ। ਤੁਰ ਪਈ ਟ੍ਰੇਨ, ਪੂਰੇ ਟਾਈਮ ਤੇ ਤੁਰੀ ਹੈ।
ਹੂੰ।
ਚਲੋ ਆ ਗਿਆ ਜੀ ਸਾਡਾ ਸਟੇਸ਼ਨ, ਹੁਣ ਲੱਗੇ ਉੱਤਰ। ਇਹ ਅੱਗੇ ਤਾਂ ਹੋਰ ਵਿੱਚ ਸ਼ਹਿਰ ਜਿਹੇ ਦੇ ਰੁਕਦੀ ਸੀ, ਹੁਣ ਬਾਰ ਬਾਰ ਰੁਕੀ ਹੈ ਸਾਨੂੰ ਹਨਾ।
ਮਾੜਾ ਸ਼ਹਿਰ।
ਅੱਛਾ, ਇਹ ਬੱਸਾਂ ਇੱਥੇ ਰੁਕਦੀਆਂ ਹਨਾ?
ਹਾਂ।
ਠੀਕ ਆ। ਅੱਗੇ ਅਸੀਂ ਬੱਸ ਤੇ ਆਏ ਸੀਗੇ ਹਨਾ, ਅੱਗੇ ਆਪਾਂ ਮੈਨੂੰ ਲੱਗਦਾ ਬੱਸ ਤੇ ਆਏ ਸੀ ਹਨਾ, ਅੱਗੇ ਆਪਾਂ ਬੱਸ ਤੇ ਆਏ ਸੀ।
ਬੱਚੇ ਬਣਾਓ ਇੱਥੇ ਵੀ ਚੰਗਾ ਜੀ।
ਤਿੰਨ ਚਾਰ ਵਜੇ ਤਾਂ ਭਰਿਆ ਹੁੰਦਾ ਫੁੱਲ ਹੀ, ਹੁਣ ਤਾਂ ਛਤਰੀਆਂ ਇਕੱਠੀਆਂ ਕਰਕੇ। ਨਾਈਸ।
ਉਧਰਲੇ ਉਧਰਲੀ ਸਾਈਡ ਗਿਆ ਸਾਗਰ ਤੂੰ ਕਦੇ? ਉਧਰ
ਉਧਰ ਹੀ ਆਮ ਹੀ ਨਹਾਉਂਦੇ ਹੁੰਦੇ।
ਆਪਾਂ ਜ਼ਿਆਦਾ ਇੱਧਰ ਜਾਂਦੇ ਹੁੰਦੇ ਸੀ ਨਾ, ਉਹ ਸਾਈਡ।
ਤੇ ਆਉਣਾ ਆਪਾਂ ਹੈ ਛੇ ਛੇ ਮਹੀਨੇ ਲਾਇਆ ਕਰਾਂਗੇ
ਫਿਰ ਅਸੀਂ ਅਸੀਂ ਆ ਜਾਂਗੇ ਫਿਰ।
ਸ਼ਾਨੇ, ਛੇ ਛੇ ਮਹੀਨੇ ਲਾਇਆ ਕਰਾਂਗੇ, ਛੇ ਮਹੀਨੇ ਇੱਧਰ, ਛੇ ਮਹੀਨੇ ਉੱਧਰ, ਹਨਾ? ਠੀਕ ਹੈ, ਇਹ ਸਹੀ। ਜਿਵੇਂ ਆਪਣੇ ਪਿੰਡ ਦਾ ਸਮਝ ਉਹ
ਹੈ।
ਜ਼ੀਰੋ ਲੱਗੇ।
ਮੇਰੇ ਕੋਲ ਹੈਗੇ ਟੁੱਟੇ ਵੀ।
ਪੈਸੇ ਕੱਢ ਲਏ। ਇਹ ਕੀ ਚੱਕਰ ਆ, ਸਾਨੂੰ ਪੈਸੇ ਕੱਢ ਲਏ।
ਉੱਥੇ ਲੱਗ ਗਏ ਨਹਾਉਣ ਮਾਮਾ ਭਾਣਜਾ। ਆਪਾਂ ਆ ਗਏ ਉੱਪਰ ਪਾਰਕ 'ਚ। ਪਾਰਕ ਬਹੁਤ ਸੋਹਣੀ ਬਣੀ ਹੋਈ ਹੈ। ਵੈਸੇ ਤਾਂ ਆਪਣੇ ਇੱਥੇ ਪਿੱਛੇ ਬਹੁਤ ਵੀਡੀਓ ਬਣਾਈਆਂ ਹੋਈਆਂ, ਕਿਉਂਕਿ ਅਕਸਰ ਹੀ ਇੱਥੇ ਆਉਂਦੇ ਰਹਿੰਦੇ।
ਹੁਣ ਲੱਗੇ ਇੱਥੋਂ ਜਲਾਤੋ ਲੈਣ। ਇਹ ਜਿਹੜੀ ਜਲਾਤੋ ਦੀ ਸ਼ਾਪ ਬਹੁਤ ਚੱਲਦੀ ਹੈ, ਬਹੁਤ ਟੇਸਟੀ ਜਲਾਤੋ ਹੁੰਦੀ ਹੈ ਇੱਥੇ।
ਮੈਂ ਲੈਣਾ ਇੱਕ ਆਪ।
ਪਿਸਤਾਕੀਓ।
E pistacchio?
ਇੱਕ ਹੋਰ।
ਫੋਟੋ ਖਿੱਚ ਤੁਹਾਡੇ ਫੋਨ ਨਾਲ, ਕੁੜੀ ਨੇ ਫੋਟੋ ਖਿੱਚੀ ਸੀ।
ਮੇਰਾ ਗਿਆ ਫੋਨ।
So, wollen wir jetzt was essen? Das habe ich eigentlich alles.
Wow, ਸਾਨੂੰ ਕਿੰਨਾ ਸੋਹਣਾ। ਸਾਨੂੰ ਅੱਗੇ ਆਪਾਂ ਇੱਧਰ ਵੀ ਗਏ ਸੀ ਤਾਂ ਸੋ ਫਿਰ ਇੱਧਰ ਗਿਆ ਤੂੰ?
ਹਾਂ, ਗਏ ਆ, ਪਹਿਲੇ ਦਿਨ ਗਏ ਸੀਗੇ। ਚਲ ਠੀਕ ਆ ਰਵਿੰਦਰ।
ਤੇ ਕਿ ਨਿੱਕਾ ਜਿਹਾ ਟਰੈਕਟਰ ਕਿੰਨਾ ਸੋਹਣਾ ਲੱਗਦਾ। ਹੁਣ ਅਸੀਂ ਟਰਾਲੀ ਖੜੀ ਸੋ ਫਿਰ ਟਰੈਕਟਰ। ਆ ਕਿੰਨਾ ਵਧੀਆ ਏਰੀਆ ਨਾ, ਸ਼ਾਂਤ ਜਿਹਾ ਮਾਹੌਲ। ਆ ਪੂਰਾ ਇੱਥੋਂ ਤੱਕ ਹੋਟਲ ਹੀ ਹੈ।
ਹੂੰ, ਉਹ ਵੀ ਬਹੁਤ ਵੱਡਾ ਹੋਟਲ। ਆਪਾਂ ਇੱਥੇ ਹੀ ਰਹਿਣਾ।
ਅੱਛਾ, ਆਪਾਂ ਉੱਪਰ ਜਾਣਾ ਹਜੇ ਹੋਰ।
ਹੂੰ। ਸਾਈਡ ਤੇ।
ਇਹ ਤਾਂ ਬੰਦ ਹੈ ਸਾਈਡ ਤੇ।
ਹੁਣ ਅਸੀਂ ਆਏ ਹਾਂ ਜੀ ਇੱਥੇ, ਇਹ ਵੀ ਹੋਟਲ ਹੈ ਇੱਕ, ਰਿਜ਼ੋਰਟ ਆ, ਤੇ ਇੱਥੇ ਵੀ ਆਪਣਾ ਮੇਰਾ
ਪੂਜੇ ਖਾਵਾਂਗੇ।
ਪੀਜ਼ੇ ਤਾਂ ਖਾਵਾਂਗੇ। ਕੰਮ ਕਰਦਾ ਮੇਰਾ ਭਣੋਈਆ।
ਬਹੁਤ ਵੱਡੀ ਜਗ੍ਹਾ ਹੈ ਨਾ ਆ, ਸਾਰਾ ਇਨ- ਉਹਨਾਂ ਦਾ ਹੀ ਆ।
ਹੂੰ, ਮਗਰ ਵੀ ਆ।
ਮਗਰ ਵੀ ਆ। ਇੱਥੇ ਤਾਂ ਮੌਸਮ ਠੰਡਾ ਹੀ ਰਹਿੰਦਾ ਨਾ, ਇੱਥੇ ਤਾਂ ਨਹੀਂ ਏਸੀ ਉਸੀ ਚਲਾਉਣ ਦੀ ਲੋੜ ਪੈਂਦੀ ਹੋਣੀ। ਗੈਸਟ ਹਾਊਸ ਥੱਲੇ ਆ।
ਹੂੰ।
ਹਾਂ, ਡੌਗੀ ਵੀ ਬੈਠਾ।
ਆ ਬੈਠਾ ਕੁੱਤਾ ਬੈਠਾ। ਸਿਮਰੇ ਆ ਗਿਆ ਬੜਾ ਛੇੜ ਛੜ ਕਰ ਦਵਾ ਦਵਾ ਨੂੰ। ਸਿਮਰੇ ਆ ਜਾ ਕੇ ਨਹੀਂ।
ਮਾਮੇ ਦਾ ਆਪ ਡਰ ਲੱਗਦਾ।
ਹੈਂ?
ਮੈਂ ਕਿਹਾ ਮਾਮੇ ਨੂੰ ਤਾਂ ਆਪ ਡਰ
ਪੈ ਵੀ ਜੇ ਪੈ ਵੀ ਜਾਂਦੇ ਹੁੰਦੇ ਸੌਖੇ ਕਿਹਨੂੰ।
ਪੈ ਜਾਂਦੇ ਆ। ਇਹ ਕਿਹੜਾ ਤੁਰਨ ਹੁੰਦੇ ਦਾ ਢਿੱਲੀ ਹੁੰਦੀ।
ਭਾਈ, ਹੈਲਪ ਲਈ ਕਿਸੇ ਨੂੰ ਸੱਦ ਵੀ ਨਹੀਂ ਸਕਦੇ। ਚੁੱਪ
ਇਹ ਤਾਂ ਸਿੱਧਾ ਪੈ ਗਿਆ।
ਚੁੱਪ ਚੁੱਪ, ਝਾਕੀ ਨਾ। ਹਾਏ, ਦੋ ਸੌ ਫਿਰ ਇੱਕ ਤਾਂ ਜਮਾ ਸਾਹਮਣੇ ਹੀ ਖੜਾ।
ਆ ਜਾ।
ਉਹ ਆਪਣੇ ਲਈ ਦੇਖੀ ਜਾਂਦਾ।
ਹਾਏ।
ਆ ਉੱਧਰ ਹਾਂ, ਇਹ ਸਹੀ ਸਹੀ ਸਹੀ।
ਹਾਏ, ਹੱਥ ਨਾ ਹਿਲਾ ਉਹ।
ਸਾਹਮਣੇ ਕਿੱਥੇ? ਸਾਹਮਣੇ ਕਿੱਥੇ?
ਗਵਾਂਢ ਹੀ ਆਪਣੇ ਇੱਕ।
ਉਹ ਤਾਂ ਬਹਿ ਗਿਆ।
ਬਹਿ ਗਿਆ, ਸ਼ੁਕਰ ਆ। ਹਾਏ, ਤਾਂ ਬਾਹਲੀ ਚੜਾਈ ਆ ਸੌਖੇ।
ਮੈਨੂੰ ਤਾਂ ਆਪ ਕੁੱਤਿਆਂ ਦਾ।
ਕਿੰਨਾ ਘੈਂਟ ਹੈ ਨਾ।
ਇੱਧਰ ਵੀ ਆ। ਉਹ ਤਾਂ ਥੱਲੇ ਆ ਬਾਈ, ਇੱਧਰ ਵੀ ਆ।
ਉਹ ਕੰਮ ਤੇ ਆ ਹਜੇ। ਇਹ ਏਸੀ ਬੜਾ ਹਨਾ, ਹਵਾ।
ਸਰਵਿਸ ਵੀ ਆਪ ਹੀ ਕੀਤੀ ਹੈ ਮੈਂ ਇਹਦੀ।
ਹਾਂ, ਨਾਲੇ ਮੈਂ ਸਪੈਸ਼ਲ ਕਿਹਾ ਐ ਐਨੀ।
ਇੱਧਰ ਬਾਹਰ ਬੈਠਣ ਨੂੰ ਹਨਾ।
ਹਾਂ, ਚਾਰ ਪੰਜ ਟੇਬਲ ਇੱਧਰ ਬਾਹਰ ਨੇ।
ਦੇਖੀ, ਇੱਧਰ ਆਪਣੇ ਕਹਿ ਕਹਿ ਦਿੰਦੇ ਆ ਇੰਡੀਆ 'ਚ ਤੇ ਐਂ, ਪਰ ਕੋਈ ਡਰ ਡੁਰ ਨਹੀਂ ਹੈ, ਡਰ ਕੋਈ ਨਹੀਂ।
ਹੂੰ। ਡਰ ਹੈ ਨਹੀਂ। ਰਾਤ ਨੂੰ ਬੱਗੇ ਦਸ ਗਿਆਰਾਂ ਵੱਜ ਜਾਂਦੇ ਆ। ਆਹ ਉਹ ਸੁਰੰਗ ਜੀ ਜਿਹੜੀ ਉਹ ਉੱਥੋਂ ਵੜ ਕੇ ਥੱਲੇ ਜਾ ਕੇ ਉਤਰਨਾ ਆਉਂਦਾ ਇੱਥੇ ਆ।
ਹਾਂ।
ਆਹ ਖੂਹ ਆ ਇਹ ਪੁਰਾਣੇ।
ਅੱਛਾ, ਇਹਦੇ ਵਿੱਚ ਕੀ ਆ?
ਬਸ ਕੁਛ ਨਹੀਂ, ਉਹੀ ਪੁਰਾਣਾ ਖੂਹ ਹੈ, ਜਿਵੇਂ ਕਹਿੰਦੇ ਆ ਸੁਰੰਗ ਬਣਾਈ ਬਸ।
ਜਿਹੜੇ ਦੇਖਣ ਆਉਂਦੇ ਆ ਉਹ ਦਿਨੇ ਦੁਨੇ ਦੇਖਣ ਵਾਲਾ ਨਾ ਉੱਧਰ।
ਹਾਂ, ਉਹ ਥੱਲੇ ਉਤਰ ਕੇ ਜਾ ਕੇ ਆਉਣਾ ਇੱਥੇ ਹੀ ਆ ਮੁੜ ਕੇ। ਹੂੰ।
ਅੱਛਾ, ਇਹ ਕੋਈ ਪੁਰਾਣਾ ਹੀ ਆ, ਪੁਰਾਣੇ ਹੋ।
ਪੁਰਾਣੀ ਆ, ਪੁਰਾਣੀ ਆ।
ਅੱਛਾ, ਦੇਖਣ ਆਉਂਦੇ ਆ ਲੋਕੀ ਹੈਂ।
ਹਾਂ ਹਾਂ।
ਤੇ ਵਿੱਚ ਕੁਛ ਨੀ, ਖੂਹ ਹੀ ਆ।
ਕੁਛ ਨਹੀਂ, ਖਾਲੀ ਬਸ ਸੁਰੰਗ ਜਿਹਾ, ਉਹ ਤੋਂ ਦੇਖ ਕੇ ਬਸ ਮੁੜ ਆਉਂਦੇ ਬਸ। ਤਾਂ ਇਹਦਾ ਵਿਊ ਇੱਕ ਉਹ ਅਖਰੋਟਾਂ ਦਾ ਦਰਖਤ ਹੈ ਇਹਦੇ ਵਿੱਚ, ਵਿਊ ਆ ਬਸ ਸੋਹਣਾ ਲੱਗਦਾ।
ਹੂੰ। ਸੋਹਣਾ ਵਿਊ ਜਿਹਾ ਵੈਸੇ ਵੀ ਵਧੀਆ ਹੈ ਨਾ।
ਹੂੰ। ਹਾਂ, ਆ ਹੁਣ ਇਹ ਤੇਰਾਂ ਸਾਲ ਕਰਤਾ ਸੀ ਤਿਆਰ।
ਹੂੰ।
ਹੁਣ ਇਹ ਹਰੀ ਤਾਂ ਹੁਣ ਮੂਹਰੇ ਦੇਖੋ ਨਾ।
ਮੂਹਰੇ ਚੱਲ ਪੈਣਾ ਨਾ ਹੁਣ।
ਹਾਂ, ਕਿਉਂਕਿ ਤਿਆਰੀ ਤਾਂ ਬਥੇਰੀ ਕੀਤੀ, ਏਸੀ ਵੀ ਸਾਰੇ ਨਵੇਂ ਲਵਾਤੇ, ਅੱਧੇ ਤੋਂ ਜ਼ਿਆਦਾ ਤਾਂ।
ਵੀ ਚੱਲਦਾ ਕਰਕੇ ਲਵਾਏ ਹੋਣੇ ਇਹਨੇ।
ਹੂੰ।
ਤੇ ਆਹ ਡੇਲੀ ਸਾਫ ਸਫਾਈ ਕਰਦੇ ਕਿ ਬਸ ਕੇਰਾਂ ਕਰਕੇ ਬੰਦ ਕਰਤਾ?
ਨਾ ਨਾ, ਇਹ ਜਿੱਦੇ ਮਤਲਬ ਕਾ ਲੱਗਣਾ ਟੇਬਲ, ਉਹਦੇ ਮਤਲਬ ਪ- ਪਹਿਲਾਂ ਕਰ ਦਿੰਦੇ ਸਾਫ਼ ਇਹਨਾਂ ਨੂੰ।
ਹਾਂ। ਠੀਕ ਹੈ, ਠੀਕ ਹੈ।
ਹੂੰ। ਮੈਂ ਵੀ ਹੁਣ ਦਰਖਤਾਂ ਨਾਲ ਮਾੜਾ ਮੋਟਾ ਕੁਛ ਨਾ ਕੁਛ ਹਵਾ ਨਾਲ ਆਈ ਜਾਂਦਾ।
ਹੂੰ, ਤੇ ਫੋਟੋ ਖਿੱਚ ਲਈ ਸੀ।
ਲਿਆ।
Alla casa nuova?
Sì, sì.
Pagata tutto già?
Sì, sì, tutto.
Bravo.
Fatta mutuo.